ਸਾਡੇ ਨਿੱਤ ਕਤਲ ਹੋ ਰਹੇ ਨੇ। ਅੱਜ ਸਵੇਰੇ ਨੌਂ ਵਜੇ ਗੋਲੀ ਚੱਲੀ ਹੈ ਬੱਤੀ ਤੇ ਇੱਕ ਸੌ ਸੱਤਰ ਤੇ। ਸੀਬੀਐਸਏ ਨੇ ਤਿੰਨ ਚਾਰ ਤੇ ਤਿੰਨ ਪੇਜ ਤੇ ਉਹ ਗੱਲ ਅੱਜ ਕਹਿਤੀ, ਬਹੁਤ ਵਧੀਆ ਮਿਲ ਗਈ। Devil in closet, just take it out and put it again inside. ਉਹ ਇੱਕ ਫਾਇਦਾ ਹੋ ਗਿਆ। ਸੀਬੀਐਸਏ ਕਿਹਦੇ ਕੋਲ, ਕਿਹਦੇ ਅੰਡਰ ਹੈ? ਫੈਡਰਲ ਗਵਰਨਮੈਂਟ ਦੇ ਅੰਡਰ। ਰਜਾਈਨਾ ਦੇ ਵਿੱਚ ਆਰਸੀਐਮਪੀ ਅਫੀਸਰ ਕਿਹਨੇ ਦੇਣੇ ਨੇ? ਫੈਡਰਲ ਗਵਰਨਮੈਂਟ ਨੇ। ਸੱਤ ਸੌ ਅੱਸੀ ਨੇ ਇੱਕ ਸਾਲ ਦੇ। ਦੋ ਸੌ ਤੁਹਾਡੇ ਅਫੀਸਰ ਜਸਟਿਸ ਇੰਸਟੀਚਿਊਟ ਦਿੰਦਾ। We got new police in Surrey. Abbotsford Police independent under mayor. ਉਸ ਐਬਸਫੋਰਡ ਦੀ ਪੁਲਿਸ ਦੇ ਵੇਲੇ ਸਾਡੇ ਭਾਈ ਦਾ ਕਤਲ ਹੋਇਆ। ਦੋ ਘੰਟੇ ਗੱਡੀ ਦਰਾਂ ਮੂਹਰੇ ਖੜੀ ਰਹੀ, ਦੋ ਘੰਟੇ। ਰਿਜ ਵਿਊ ਤੇ ਜਾ ਕੇ ਟਾਊਨ ਲਾਈਨ ਤੇ ਖੱਬੇ ਹੋਈ ਗਈ, ਸੱਜੇ ਹੋਈ ਗਈ, ਕਿੱਥੇ ਗਈ ਕਾਰ ਉਹ ਦੱਸੋ ਮੈਨੂੰ, ਕਿੱਥੋਂ ਲੱਭੋਗੇ? ਕਿਉਂਕਿ ਜਿਹੜੀ ਗੱਲ ਥਿੰਦ ਸਾਹਿਬ ਨੇ ਕਹੀ ਹੈ, ਜੇ ਕਿਤੇ ਮੇਨ ਸਟ੍ਰੀਮ ਦੇ ਵਿੱਚ ਲੱਗੀ ਹੁੰਦੀ ਨਾ ਗੋਲੀ, ਇਹ ਇੱਕੇ ਲੱਗੀ ਸੀ ਏਪੀ ਢਿੱਲੋਂ ਦੇ ਘਰਾਂ ਦੇ ਨੇੜੇ, ਡੇਢ ਮਹੀਨੇ ਚ ਫੜ ਲਿਆ। ਜੇ ਚੱਲੀਆਂ ਹੁੰਦੀਆਂ ਇੰਨੀਆਂ ਗੋਲੀਆਂ, ਚੁਰਾਸੀ ਕੇਸ ਹੁੰਦੇ ਐਕਸਟੋਰਸ਼ਨ ਦੇ, ਥੱਲੜੀ ਉੱਪਰ ਤੇ ਉੱਪਰਲੀ ਥੱਲੇ ਚਲੇ ਜਾਣੀ ਸੀ। ਇਹ ਨਹੀਂ ਹੁੰਦਾ ਕਿਉਂਕਿ ਜਿਨ੍ਹਾਂ ਨੇ ਸਾਡੇ ਲਈ ਬੋਲਣਾ ਉਹ ਵਿਕਟੋਰੀਆ ਰਿਗਾਰਡਲੈਸ ਐਨੀ ਪਾਰਟੀ ਆਟਵਾ ਦੇ ਵਿੱਚ ਜਾ ਕੇ ਘੁੰਗਣੀਆਂ ਪਾਉਂਦੇ ਨੇ, ਤੁਹਾਡੇ ਕੋਲ ਆ ਕੇ ਕੁਝ ਹੋਰ ਗੱਲਾਂ ਕਰਦੇ। ਇਹ ਇਹ ਸੱਚ ਹੈ। ਬੇਨਤੀ ਆ ਕਿ ਸਾਰੇ ਇਕੱਠੇ ਹੋ ਜਾਓ, ਆਪਣੇ ਸਮਾਨ ਦੀ ਆਪ ਜ਼ਿੰਮੇਵਾਰੀ ਆ। ਪਲੀਜ਼ ਪਾਰਟੀਆਂ ਛੱਡ ਦਿਓ, ਕੌਣ ਸੱਜੇ ਪੱਖੀ ਆ, ਕੌਣ ਖੱਬੇ ਪੱਖੀ ਆ, ਕੌਣ ਹਿੰਦੂ ਆ, ਕੌਣ ਮੁਸਲਮਾਨ ਆ, ਭੂਰੀ ਸਕਿਨ ਵਾਲੇ ਤੁਸੀਂ ਇਕੱਠੇ ਹੋ ਜਾਓ, ਨਹੀਂ ਤਾਂ ਕੱਲੇ ਕੱਲੇ ਦੀ ਵਾਰੀ ਆਊਗੀ। ਇਹ ਯਾਦ ਰੱਖਿਓ, ਇਹ ਸੱਚ। ਚਾਹੇ ਉਹ ਲੀਡਰ ਨੇ, ਚਾਹੇ ਉਹ ਮੀਡੀਆ, ਚਾਹੇ ਉਹ ਬਿਜ਼ਨਸ ਵਾਲੇ ਨੇ, ਸਾਰੇ ਇਕੱਠੇ ਹੋ। ਤੇ ਮੈਂ ਐਕਨੋਲਜ ਕਰਨਾ ਚਾਹੁੰਦਾ ਮੇਅਰ ਮਕਲਮ, ਸਾਡੇ ਸਿਟੀ ਦੇ ਬਹੁਤ ਕਾਮਯਾਬ ਤੇ ਬਹੁਤ ਪਿਆਰੇ ਮੇਅਰ ਨੇ, ਉਹ ਵੀ ਇੱਥੇ ਤੇ ਇੰਡੋ ਕੈਨੇਡੀਅਨ ਯੂਥ ਕਲੱਬ ਸਾਰਾ ਗਰੁੱਪ ਇੱਥੇ ਆਇਆ। ਬੱਲ ਸਾਹਿਬ ਨਿਊ ਜਰਸੀ 'ਚ ਰਹਿੰਦੇ ਨੇ, ਉੱਥੇ ਚਾਰ ਲੇਅਰ ਨੇ ਪੁਲਿਸ ਦੀਆਂ, city police, sheriff, county police, then highway patrol ਵੀ ਇਨਵੋਲਵ ਹੋ ਜਾਂਦਾ। ਨੰਬਰ ਪੰਜ ਤੇ ਐਫ ਬੀ ਆਈ, ਪੰਜ ਨੇ ਉੱਥੇ। ਫਿਰ ਜੇ ਇਹੋ ਜਿਹਾ ਕੁਝ ਹੁੰਦਾ ਫਿਰ ਉਹ ਦੱਸਦੇ ਨੇ ਵੀ ਪੁਲਿਸ ਕੀ ਹੁੰਦੀ ਹੈ। ਹੁਣ ਕਾਨੂੰਨ ਦੀ ਗੱਲ ਚੱਲਦੀ ਸੀ, ਅਲਬਰਟਾ ਦੇ ਵਿੱਚ ਪੁਲਿਸ ਸਿੱਧਾ ਚਾਰਜ ਕਰ ਸਕਦੀ ਹੈ, ਤੁਹਾਡੇ ਸੂਬੇ ਦੇ ਵਿੱਚ ਕਰਾਊਨ ਤੋਂ ਸਰਕਾਰੀ ਵਕੀਲ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ। ਕਰਨ ਚੇਂਜ ਕਿਉਂ ਨਹੀਂ ਕਰਦੇ? ਕਿਹਨੇ ਕਰਨਾ? ਸੋਲਿਸਿਟਰ ਜਨਰਲ, ਅਟਾਰਨੀ ਜਨਰਲ, ਜਿੰਨਾ ਢੇਸੀ ਸਾਹਿਬ ਦਾ ਜ਼ੋਰ ਹੈ ਇਸ ਸਰਕਾਰ ਦੇ ਵਿੱਚ, ਪੰਤਾਲੀ ਸਾਲ ਦੇ ਐਨਡੀਪੀਅਰ ਨੇ ਉਹ ਜਾ ਕੇ ਪ੍ਰੀਮੀਅਰ ਦੇ ਕੋਲ ਬੈਠੇ, ਪੁਲਿਸ ਕੋਲ ਬੈਠੇ, ਸੋਲਿਸਿਟਰ ਜਨਰਲ ਕੋਲ ਬੈਠੇ, ਅਟਾਰਨੀ ਜਨਰਲ ਕੋਲ ਬੈਠੇ, ਹਲੇ ਵੀ ਕੁਝ ਨਹੀਂ ਹੋਇਆ। ਤੁਸੀਂ ਮੈਂ ਕੀ ਲੱਗਦੇ ਆ ਦੱਸੋ ਮੈਨੂੰ?
ਸੋ ਇਹਦੇ ਲਈ ਆ ਜਿਹੜੀ ਫੋਰਮ, ਇਹ ਜਿਹੜੀ ਇਕੱਠ, ਇਹ ਅਸੀਂ ਪਹਿਲੀ ਵਾਰ ਨਹੀਂ ਕੀਤਾ। ਜਿੱਦਣ ਸਾਡੀ ਡਰੱਗ 'ਚ ਮਰੇ, ਪੁਲਿਸ ਕਹਿੰਦੀ ਆ, ਆਓ ਜੀ, ਕਰੋ ਜੀ ਟਾਊਨ ਹਾਲ, ਸਾਨੂੰ ਦੱਸੋ ਤੁਹਾਡੇ ਮੁੰਡੇ ਕਦੋਂ ਆਉਂਦੇ ਨੇ, ਤੁਹਾਡੇ ਮੁੰਡੇ ਕਦੋਂ ਜਾਂਦੇ ਨੇ, ਤੁਹਾਡੀਆਂ ਗੱਡੀਆਂ ਮਹਿੰਗੀਆਂ ਘਰੇ ਆਉਂਦੀਆਂ ਨੇ। ਹੁਣ ਫੇਰ ਟਾਊਨ ਹਾਲ। ਸਾਡੇ ਮਰਦੇ ਆ, ਅਸੀਂ ਸੱਥਰ ਤੇ ਬਹਿ ਜਾਂਦੇ ਆ, ਰੋ ਕੇ ਸੰਸਕਾਰ ਕਰਕੇ ਟੱਬਰ ਘਰੇ ਬਹਿ ਜਾਂਦਾ, ਕਮਿਊਨਿਟੀ ਘਰੇ ਚਲ ਜਾਂਦੀ ਆ, ਬਸ ਦੂਜੀ ਵਾਰੀ ਫੇਰ ਆ ਜਾਓ।